ਗੂਜਰੀ ਮਹੱਲਾ ਪੰਜਵਾ। ਕਬਹੂ ਹਰ ਸਿਉ ਚੀਤ ਨਾ ਲਾਇਓ। ਧੰਦਾ ਕਰਤ ਬਿਹਾਨੀ ਔਦਹ, ਗੁਣ ਨਿਤ ਨਾਮ ਨਾ ਗਾਇਓ।
ਧੰਦਾ ਕਰਤ ਬਿਹਾਨੀ ਔਦਾ ਹੈ, ਗੁਣ ਨਿਧ ਨਾਮ ਨਾ ਗਾਇਓ।
ਰਹਾਉ। ਕੌਡੀ ਕੌਡੀ ਜੋਰਤ ਕਪਟੇ, ਅਨਕ ਜੁਗਤ ਕਰ ਧਾਇਓ।
ਅਨਿਕ ਅਨਿਕ ਜੁਗਤ ਕਰ ਧਾਇਓ।
ਬਿਸਰਤ ਪ੍ਰਭ ਕੇਤੇ ਦੁਖ ਗਨੀਐ।
ਬਿਸਰਤ ਪ੍ਰਭ ਕੇਤੇ ਦੁਖ ਗਨੀਐ।
ਮਹਾ ਮੋਹਨੀ ਖਾਇਓ। ਕਰਹੁ ਅਨੁਗ੍ਰਹ ਸੁਆਮੀ ਮੇਰੇ, ਗਨਹੁ ਨਾ ਮੋਹਿ ਕਮਾਇਓ। ਗੋਬਿੰਦ ਦਇਆਲ ਕਿਰਪਾਲ ਸੁਖ ਸਾਗਰ, ਨਾਨਕ ਹਰ ਸਰਣਾਇਓ।
ਗੂਜਰੀ ਮਹੱਲਾ ਪੰਜਵਾ। ਰਸਨਾ RAM RAM ਰਵੰਤ, ਰਸਨਾ RAM RAM ਰਵੰਤ, ਛੋੜ ਆਨ ਵਿਹਾਰ ਮਿਥਿਆ, ਭਜ ਸਦਾ ਭਗਵੰਤ। ਰਹਾਉ। ਇਹ ਨਾਮ ਏਕ ਆਧਾਰ ਭਗਤਾ, ਈਤ ਆਗੈ ਟੇਕ। ਨਾਮ ਏਕ ਆਧਾਰ ਭਗਤਾ, ਇੱਥੇ ਵਿਸਰਾਮ ਹੈ। ਈਤ ਆਗੈ, ਇੱਥੇ ਠਮਕ ਲਾ ਦੇਣੀ ਹੈ, ਇੱਥੇ ਤੇ ਅੱਗੇ ਟੇਕ। ਕਰ ਕਿਰਪਾ ਗੋਬਿੰਦ ਦੀਆ, ਗੁਰ ਗਿਆਨ ਬੁੱਧ ਵਿਵੇਕ। ਕਰਨ ਕਾਰਨ ਸਮਰੱਥ ਸ੍ਰੀ ਧਰ, ਸਰਣ ਤਾ ਕੀ ਗਹੀ। ਮੁਕਤ ਜੁਗਤ ਰਵਾਲ ਸਾਧੂ, ਨਾਨਕ ਹਰ ਨਿਧ ਲਹੀ।
ਗੂਜਰੀ ਮਹੱਲਾ ਪੰਜਵਾ, ਘਰ ਚੌਥਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾੜ ਸਗਲ ਸਿਆਣਪਾ, ਸਾਧ ਸਰਣੀ ਆਉ। ਪਾਰ ਬ੍ਰਹਮ ਪਰਮੇਸ਼ਰ ਪ੍ਰਭੂ ਕੇ ਗੁਣ ਗਾਉ। ਰੇ ਚਿਤ ਚਰਨ ਕਮਲ ਆਰਾਧ।
ਹਾਂਜੀ, ਰੇ ਚਿੱਤ ਚਰਨ ਕਮਲ ਆਰਾਧ।
ਸਰਬ ਸੂਖ ਕਲਿਆਣ ਪਾਵਹਿ, ਮਿਟੈ ਸਗਲ ਉਪਾਦ। ਰਹਾਉ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਇ। ਈਤ ਊਤ ਜੀ ਨਾਲ ਸੰਗੀ।
ਨਹੀਂ, ਉਤ ਪਾਠ ਮੁੱਖ ਪਾਠ ਹੈ। ਈਤ ਉਤ ਜੀਅ ਨਾਲ ਸੰਗੀ, ਔਂਕੜ ਨਾਲ ਪਾਠ ਹੈ।
ਈਤ ਉਤ ਜੀ ਨਾਲ ਸੰਗੀ, ਸਰਬ ਰਵਿਆ ਸੋਇ। ਕੋਟ ਜਤਨ ਉਪਾਵ ਮਿਥਿਆ, ਕਛ ਨ ਆਵੈ ਕਾਮ। ਸਰਣ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਅਗਮ ਦਇਆਲ ਪ੍ਰਭੂ ਊਚਾ, ਸਰਣ ਸਾਧੂ ਜੋਗ।
ਸਰਣ ਸਾਧੂ, ਇੱਥੇ ਠਮਕ, ਜੋਗ।
ਅਗਮ ਦਇਆਲ ਪ੍ਰਭੂ ਊਚਾ, ਸਰਣ ਸਾਧੂ ਜੋਗ। ਤਿਸ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ।
ਗੂਜਰੀ ਮਹੱਲਾ ਪੰਜਵਾ। ਆਪਣਾ ਗੁਰ ਸੇਵ ਸਦ ਹੀ ਰਮਹੁ ਗੁਣ ਗੋਬਿੰਦ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਪਣਾ ਗੁਰ ਸੇਵ, ਇੱਥੇ ਠਮਕ ਲਾ ਕੇ ਸਾਧਹੀ, ਇੱਥੇ ਵਿਸਰਾਮ ਹੈ। ਆਪਣਾ ਗੁਰ ਸੇਵ ਸਾਧਹੀ ਰਮਹੁ ਗੁਣ ਗੋਬਿੰਦ।
ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵਹਿ, ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰ ਇਹੋ ਮਨ।
ਹਾਂ, ਸਾਧ ਸੰਗ ਉਧਾਰ ਇਹੋ ਮਨ।
ਆਠ ਪਹਿਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਅਟਲ ਅਛੇਦ ਅਭੇਦ ਸੁਆਮੀ ਸਰਣ ਤਾ ਕੀ ਆਉ। ਚਰਨ ਕਮਲ ਅਰਾਧ ਹਿਰਦੈ, ਏਕ ਸਿਉ ਲਿਵ ਲਾਉ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ਼ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ।
ਹਰ ਨਾਮ ਇਕੱਠਾ ਨਹੀਂ ਕਹਿ ਦੇਣਾ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਗੂਜਰੀ ਮਹੱਲਾ ਪੰਜਵਾ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਦੁਖ ਹਨੇਰਾ ਭੈ ਬਿਨਾਸੀ, ਪਾਪ ਗਏ ਨਿਖੂਟ। ਹਨੇਰਾ ਨੰਨੇ ਦੇ ਹਲੰਤ ਵੀ ਲੱਗਿਆ ਹੋਇਆ ਹੈ। ਦੁਖ ਹਨੇਰਾ ਭੈ ਬਿਨਾਸੀ, ਪਾਪ ਗਏ ਨਿਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਜਾਪ ਤਾਪ ਅਨੇਕ ਕਰਨੀ, ਸਫਲ ਸਿਮਰਤ ਨਾਮ। ਕਰ ਅਨੁਗ੍ਰਹ ਆਪ ਰਾਖੇ, ਭਏ ਪੂਰਨ ਕਾਮ। ਸਾਸ ਸਾਸ ਨ ਬਿਸਰ ਕਬਹੂ, ਬ੍ਰਹਮ ਪ੍ਰਭ ਸਮਰੱਥ। ਗੁਣ ਅਨਿਕ ਰਸਨਾ ਕਿਆ ਬਖਾਨੈ, ਅਗਾਨਤ ਸਦਾ ਅਕਥ। ਗੁਣ ਅਨਿਕ, ਇੱਥੇ ਠਮਕ, ਰਸਨਾ ਕਿਆ ਬਖਾਨੈ, ਇੱਥੇ ਵਿਸਰਾਮ। ਅਗਨਤ ਉਚਾਰਨ ਕਰਨਾ, ਇਸ ਨੂੰ ਅਗਨਤ ਨਹੀਂ ਕਹਿਣਾ, ਐੜੇ ਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਅਗਨਤ ਸਦਾ ਅਕਥ।
ਦੀਨ ਦਰਦ ਨਿਵਾਰ ਤਾਰਨ, ਦਇਆਲ ਕਿਰਪਾ ਕਰਨ। ਤਾਰਨ ਪਦ ਤੇ ਵਿਸਰਾਮ ਹੈ, ਤਾਰਨ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਦੀਨ ਦਰਦ ਨਿਵਾਰ ਤਾਰਨ, ਦਇਆਲ ਕਿਰਪਾ ਕਰਨ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸਰਣ।
ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ, ਮਹਾ ਦੀਰਘ ਰੋਗ।
ਮਹਾ ਦੀਰਘ ਰੋਗ।
ਹਰ ਨਾਮ ਔਖਦ ਗੁਰ ਨਾਮ ਦੀਨੋ, ਕਰਨ ਕਾਰਨ ਜੋਗ। ਮਨ ਤਨ ਬਾਛੀਐ ਜਨ ਧੂਰ, ਕੋਟ ਜਨਮ ਕੇ ਲਹੈ ਪਾਤਿਕ, ਗੋਬਿੰਦ ਲੋਚਾ ਪੂਰ। ਰਹਾਉ। ਆਦ ਅੰਤੇ ਮਦ ਆਸਾ।
ਆਦ ਅੰਤੇ ਮੱਧ ਆਸਾ।
ਆਦ ਅੰਤੇ ਮਦ ਆਸਾ, ਕੂਕਰੀ ਬਿਕਰਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣੰ, ਕਾਟੀਐ ਜਮ ਜਾਲ। ਕਾਮ ਕ੍ਰੋਧ ਲੋਭ ਮੋਹ ਮੂਠੇ, ਸਦਾ ਆਵਾ ਗਾਵਣ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ।
ਆਵਾਗਮਨ ਇਕੱਠਾ ਲਿਖਿਆ ਹੋਇਆ, ਥੋੜਾ ਜਿਹਾ ਵੱਖਰਾ ਕਰਕੇ ਪੜਨਾ, ਸਦਾ ਆਵਾਗਮਨ।
ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਮਿਟਤ ਜੋਨੀ ਭਵਨ। ਮਿੱਤਰ ਪੁੱਤਰ ਕਲੱਤਰ ਸੁਹਿਰ
ਸੁਰ ਰਿਦ ਪੋਲਾ ਹੀ ਪਾਠ ਕਰਨਾ ਹੈ। ਸੁਰ ਰਿਦ ਇਕੱਠਾ ਹੀ ਪਾਠ ਹੈ।
ਮਿੱਤਰ ਪੁੱਤਰ ਕਲੱਤਰ ਸੁਰ ਰਿਦ।
ਨਹੀਂ, ਇਕੱਠਾ ਹੀ ਸੁਰ ਰਿਦ।
ਮਿੱਤਰ ਪੁੱਤਰ ਕਲੱਤਰ ਸੁਰ ਰਿਦ, ਤੀਨ ਤਾਪ ਜਲੰਤ।
ਸੁਰ ਰਿਦ ਦਾ ਅਰਥ ਹੈ ਸੁਹਿਰਦ, ਨੇਕ ਦਿਲ ਵਾਲਾ, ਸ਼ੁਭ ਚਿੰਤਕ, ਪਿਆਰਾ। ਇਉਂ ਵੱਖਰਾ ਨਹੀਂ ਕਰਨਾ, ਸੁਰ ਰਿਦ, ਸੁਰ ਰਿਦ।
ਤੀਨ ਤੀਨ ਤਾਪ ਜਲੰਤ, ਜਪ RAM ਨਾਮਾ ਦੁਖ ਨਿਵਾਰੇ।
ਜਪ ਰਾਮ ਰਾਮਾ।
ਜਪ RAM ਰਾਮਾ ਦੁਖ ਨਿਵਾਰੇ, ਮਿਲੈ ਮਿਲੈ ਹਰ ਜਨ ਸੰਤ। ਸਰਬ ਬਿਦ ਭ੍ਰਮ ਤੇ ਪੁਕਾਰਹਿ, ਕਤਹਿ ਨਾਹੀ ਛੋਟ।
ਸਰਬ ਵੇਦ ਭ੍ਰਮ ਤੇ ਪੁਕਾਰ ਹੈ।
ਸਰਬ ਬਿਦ ਭਰਮ ਤੇ ਪੁਕਾਰਹਿ।
ਹਾਂਜੀ, ਇੱਥੇ ਵਿਸਰਾਮ।
ਕਤਹਿ ਨਾਹੀ ਛੋਟ। ਹਰ ਚਰਨ ਸਰਣ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਰਾਧ ਚ੍ਰਿਧਰ ਸਫਲ ਮੂਰਤ।
ਸ਼੍ਰੀ ਧਰ ਨਹੀਂ ਹੈ, ਸ੍ਰੀ ਧਰ ਹੈ, ਛੱਛਾ ਥੋੜਾ, ਸ਼੍ਰੀ ਧਰ।
ਆਰਾਧ ਸ੍ਰੀ ਤਲ ਸਫਲ ਮੂਰਤ।
ਕਰਨ ਕਾਰਨ ਜੋਗ ਗੁਣ ਰਮਣ ਸ਼ਰਵਣ ਅਪਾਰ ਮਹਿਮਾ, ਫਿਰ ਨਾ ਹੋਤ ਬਿਯੋਗ।
ਗੁਣ ਰਮਣ ਸ਼ਰਵਣ ਅਪਾਰ ਮਹਿਮਾ, ਇੱਥੇ ਵਿਸਰਾਮ। ਫਿਰ ਨਾ ਹੋਤ ਬਿਯੋਗ।
ਮਨ ਚਰਨਾਰ ਬਿੰਦ ਉਪਾਸ।
ਮਨ ਪਦ ਤੇ ਵਿਸਰਾਮ ਹੈ। ਮਨ ਚਰਨਾਰ ਬਿੰਦ ਉਪਾਸ।
ਕਾਲ ਕਲੇਸ਼ ਮਿਟੰਤ ਸਿਮਰਨ, ਕਾਟ ਜਮਦੂਤ ਫਾਸ। ਰਹਾਉ। ਸਤਰ ਦਹਨ ਹਰ ਨਾਮ ਕਹਿਨ, ਅਵਰ ਕਛ ਨ ਉਪਾਉ। ਕਰ ਅਨੁਗ੍ਰਹ ਪ੍ਰਭੂ ਮੇਰੇ, ਨਾਨਕ ਨਾਮ ਸੁਆਉ।
ਗੂਜਰੀ ਮਹੱਲਾ ਪੰਜਵਾ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹਿ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਇਹ ਧਿਆਨ ਨਾਲ ਦਇਆਲਾ ਉਚਾਰਨ ਕਰਨਾ ਹੈ। ਦੱਦੇ ਦੀਆਂ ਜਿਹੜੀਆਂ ਦਲਾਵਾਂ ਹਨ, ਇਹ ਦੀਰਘ ਲਾ ਕੇ ਬੋਲਣਾ ਹੈ। ਜਿਆਦਾ ਪਦ ਦਇਆਲਾ ਆਉਂਦਾ ਹੈ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਕੰਨਾ, ਇਹ ਹੈ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ। ਇਹ ਠਮਕ ਧਿਆਨ ਨਾਲ ਲਾਉਣੀ ਹੈ। ਚਰਨ ਆਧਾਰ ਤੇਰਾ, ਇੱਥੇ ਠਮਕ ਹੈ, ਪ੍ਰਭ ਸੁਆਮੀ। ਓਤ ਪੋਤ ਪ੍ਰਭ ਸਾਥ, ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਗੂਜਰੀ ਅਸ਼ਟਪਦੀਆ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਤ ਚੋਰੀ ਧਾਵੈ।
ਹਾਂ, ਏਕ ਨਗਰੀ ਪੰਚ ਚੋਰ ਬਸੀਅਲੇ, ਇੱਥੇ ਵਿਸਰਾਮ ਹੈ। ਵਰਜਤ ਚੋਰੀ ਧਾਵੈ।
ਤ੍ਰਿਹ ਦਾਸ ਮਾਲ ਰਖੈ ਜੋ ਨਾਨਕ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਹੈ। ਤ੍ਰਿਹਿਦ ਸਮਾਲ ਰੱਖੈ, ਇੱਥੇ ਠਮਕ। ਤ੍ਰਿਹਿਦ ਸਮਾਲ ਰੱਖੈ ਜੋ ਨਾਨਕ, ਇੱਥੇ ਵਿਸਰਾਮ ਹੈ। ਮੋਖ ਮੁਕਤ ਸੋ ਪਾਵੈ।
ਤ੍ਰਿਹਦ ਸਮਾਲ ਰਖੈ ਜੋ ਨਾਨਕ।
ਤ੍ਰਿਹਿਦ ਸਮਾਲ ਰੱਖੈ ਜੋ ਨਾਨਕ।
ਹਾਂਜੀ, ਤ੍ਰਿਹਿਦ ਸਮਾਲ ਰੱਖੈ ਜੋ ਨਾਨਕ।
ਤ੍ਰਿਹਦ ਸਮਾਲ ਰਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਚੇਤਹੁ ਬਾਸਦੇਵ ਬਨਵਾਲੀ।
ਹਾਂ, ਧਿਆਨ ਨਾਲ ਚੇਤਹੁ ਕਸ ਕੇ ਉਚਾਰਨ ਕਰਨਾ ਹੈ। ਚੇਤਹੁ ਵਾਸਦੇਵ ਬਨਵਾਲੀ।
RAM ਹਿਰਦੈ ਜਪ ਮਾਲੀ।
RAM ਹਿਰਦੈ ਜਪ ਮਾਲੀ।
ਰਹਾਉ। ਉਰਦ ਮੂਲ ਜਿਸ ਸਾਖ ਤਲਾਹਾ।
ਉਰਦ ਮੂਲ ਜਿਸ, ਇੱਥੇ ਠਮਕ ਹੈ। ਸਾਖ ਤਲਾਹਾ, ਆਮ ਸਾਖ ਤਲਾਹਾ ਤੱਤਾ ਵੀ ਲਾ ਦਿੰਦੇ ਆ, ਨਖੇਰ ਕੇ ਪੜਨਾ ਹੈ। ਸਾਖ ਤਲਾਹਾ।
ਉਰਦ ਮੂਲ ਜਿਸ ਸਾਖ ਤਲਾਹਾ।
ਇੱਥੇ ਵਿਸਰਾਮ ਹੈ।
ਚਾਰ ਵੇਦ ਜਿਤ ਲਾਗੇ, ਸਹਿਜ ਭਾਇ ਜਾਏ ਤੇ ਨਾਨਕ।
ਜਾਏ ਤੇ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਸਹਿਜ ਭਾਇ, ਸਹਿਜ ਭਾਇ ਜਾਏ ਤੇ ਨਾਨਕ, ਜਾਏ ਤੇ ਪਦ ਤੇ ਠਮਕ ਲਾ ਦੇਣੀ ਹੈ, ਨਾਨਕ ਪਦ ਤੇ ਵਿਸਰਾਮ ਹੈ।
ਸਹਿਜ ਭਾਇ ਜਾਏ ਤੇ ਨਾਨਕ, ਪਾਰ ਬ੍ਰਹਮ ਲਿਵ ਜਾਗੇ। ਪਾਰ ਜਾਤ ਘਰ ਆਗਣ ਮੇਰੈ, ਪੋਹਪ ਪੱਤਰ ਤਤ ਡਾਲਾ।
ਹਾਂ, ਪਾਰ ਜਾਤ, ਇੱਥੇ ਯਮਕ ਲਾ ਦੇਣੀ ਹੈ। ਘਰ ਆਗਨ ਮੇਰੈ, ਆਗਨ ਕਸ ਕੇ ਬੋਲਣਾ ਹੈ। ਪਾਰ ਜਾਤ ਘਰ ਆਗਨ ਮੇਰੈ, ਪੁਹਪ ਪੱਤਰ ਤਤ ਡਾਲਾ।
ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਬਹੁਤ ਜੰਜਾਲਾ।
ਹਾਂ, ਸੰਭੂ ਉਚਾਰਨ ਕਰਨਾ ਹੈ ਤੇ ਹਿੰਦੀ ਵਾਲਾ ਵੀ ਕਈ ਪਦ ਬੋਲ ਜਾਂਦੇ ਆ, ਸੰਭੂ ਵੀ ਕਹਿ ਜਾਂਦੇ ਹਨ, ਪਰ ਸੰਭੂ ਠੀਕ ਹੈ। ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਜੰਜਾਲਾ।
ਸੁਣ ਸਿੱਖ ਵੰਤੇ ਨਾਨਕ ਬਿਨਵੈ।
ਸੁਣ ਸਿੱਖ ਵੰਤੇ ਨਾਨਕ ਬਿਨਵੈ।
ਛੋਡਹੁ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨਾ ਧੰਦਾ ਨਾਹੀ, ਧੰਦਾ ਗ੍ਰਹੀ ਜੋਗੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਸ ਕਾਰਨ ਕੰਮ ਨਾ, ਇੱਥੇ ਠਮਕ, ਧੰਦਾ ਨਾਹੀ, ਇੱਥੇ ਵਿਸਰਾਮ ਹੈ। ਧੰਦਾ, ਇੱਥੇ ਯਮਕ ਲਾ ਦੇਣੀ ਹੈ। ਗਿਰਹੀ ਜੋਗੀ।
ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਮਾਨ ਤਤ ਆਵਗਤ ਧਿਆਇਆ।
ਹਾਂ, ਅਵਗਤ ਅਵਿਗਤ ਨਹੀਂ ਕਹਿਣਾ ਹੈ। ਮਨ ਤਤ ਅਵਗਤ ਧਿਆਇਆ।
ਗੁਰ ਪ੍ਰਸਾਦੀ ਪਾਇਆ।
ਗੁਰ ਪ੍ਰਸਾਦੀ ਪਾਇਆ।
ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਬਰਨ ਸਭ ਦੂਤਾ। ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ।
ਇਹ ਵੀ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਬ੍ਰਹਮ ਕਮਲ ਮੱਧ, ਇੱਥੇ ਠਮਕ ਹੈ। ਤਾਸ ਰਸਾਦੰ, ਇੱਥੇ ਵਿਸਰਾਮ ਹੈ। ਜਾਗਤ, ਇੱਥੇ ਯਮਕ ਲਾਉਣੀ ਹੈ। ਨਾਹੀ ਸੂਤਾ, ਇਉਂ ਨਹੀਂ ਕਹਿਣਾ ਜਾਗਤ ਨਾਹੀ ਸੂਤਾ, ਨਹੀਂ ਕਹਿਣਾ ਜਾਗਤ ਨਾਹੀ ਸੂਤਾ।
ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ।
ਜੋ ਆਇਆ, ਇਸ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ, ਇੱਥੇ ਯਮਕ ਲਾ ਦੇਣੀ ਹੈ, ਪਾਤਾਲਾ ਤੇ ਵਿਸਰਾਮ ਹੈ। ਨਾਨਕ ਸਰਬ ਜੋ ਆਇਆ।
ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ। ਉਪਦੇਸ਼ ਗੁਰੂ ਮਮ ਪੁਨਹ ਨ ਗਰਭੰ।
ਉਪਦੇਸ਼ ਗੁਰੂ ਮਾਮ, ਇੱਥੇ ਠਮਕ ਲੱਗੇਗੀ। ਪੁਨਹ ਨਾ ਗਰਭੰ।
ਉਪਦੇਸ਼ ਗੁਰੂ ਮਮ ਪੁਨਹ ਨ ਗਰਭੰ।
ਮਮ ਨਹੀਂ ਕਹਿ ਦੇਣਾ, ਮਾਮ ਪੋਲਾ ਹੀ ਬੋਲਣਾ ਹੈ।
ਮਮ। ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ, ਬੇਖ ਤਾਜ ਅੰਮ੍ਰਿਤ ਪੀ ਆਇਆ।
ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚਹਿ ਪ੍ਰਭ ਦਾਤੇ।
ਕਵਣ ਨਾਣੇ ਨਹੀਂ ਬੋਲਨੇ। ਕਵਨ ਕਵਨ ਜਚ ਹੈ ਪ੍ਰਭ ਦਾਤੇ।
ਕਵਨ ਕਵਨ ਜਾਚਹਿ ਪ੍ਰਭ ਦਾਤੇ, ਤਾਕੇ ਅੰਤ ਨ ਪ੍ਰਹਿ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ।
ਆਬ ਬੱਬੇ ਨਾਲ ਨਹੀਂ ਬੋਲਣਾ। ਜੈਸੀ ਭੂਖ ਹੋਏ ਆਬ ਅੰਤਰ।
ਤੂੰ ਸਮਰੱਥ ਸੱਚ ਦੇਵਨ ਹਾਰ, ਐ ਜੀ ਜਪ ਤਪ ਸੰਜਮ ਸੱਚ ਆਧਾਰ।
ਐ ਜੀ, ਇਹ ਲੰਬੀ ਆਵਾਜ਼ ਨਾਲ ਪਾਠ ਕਰਨਾ ਹੈ, ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ।
ਹੈ ਜੀ,
ਐ ਜੀ ਨਹੀਂ ਕਹਿਣਾ।
ਹੈ ਜੀ।
ਐ ਜੀ ਜਪ ਤਪ ਸੰਜਮ, ਇੱਥੇ ਵਿਸਰਾਮ ਹੈ। ਸੱਚ ਆਧਾਰ, ਮੇਰੇ ਆਧਾਰ ਛਪਿਆ ਹੋਇਆ ਸੀ, ਆਧਾਰ ਪਾਠ ਹੈ।
ਐੜੇ ਕਰਨਾ।
ਨਹੀਂ, ਆਧਾਰ ਸਿੱਧਾ ਹੀ ਐੜਾ ਧੱਦੇ ਕੰਨਾ ਰਾਰਾ ਇੱਕ ਇੱਕ ਕਰਨਾ ਹੈ। ਮੇਰੇ ਦੋ ਛਪੇ ਹੋਏ ਸਨ, ਆਧਾਰ ਸੀ।
ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਦ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਣ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨਾ ਛਾਇਆ, ਨਾ ਸੂਰਜ ਚੰਦ ਨਾ।
ਜੋਤ ਅਪਾਰ।
ਇਹ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਨਾ ਤਦ ਮਾਇਆ ਮਗਨ ਨਾ ਛਾਇਆ, ਇੱਥੇ ਵਿਸਰਾਮ। ਨਾ ਸੂਰਜ ਚੰਦ ਨਾ, ਨਾ ਸੂਰਜ ਚੰਦ ਨਾ, ਇੱਥੇ ਠਮਕ ਲਾ ਦੇਣੀ ਹੈ। ਜੋਤ ਅਪਾਰ, ਵਾਹਿਗੁਰੂ ਦੀ ਜੋਤ ਹੈ ਸੀ, ਪਾਰਾਵਾਰ ਤੋਂ ਰਹਿਤ ਵਾਹਿਗੁਰੂ ਦੀ ਜੋਤ ਹੈਗੀ ਸੀ, ਉਦੋਂ ਚੰਦ ਤੇ ਸੂਰਜ ਨਹੀਂ ਸਨ। ਇਹ ਨਹੀਂ ਕਹਿ ਦੇਣਾ ਨਾ ਸੂਰਜ ਚੰਦ ਨਾ ਜੋਤ ਅਪਾਰ।
ਸਰਬ ਦ੍ਰਿਸ਼ਟ ਲੋਚਨ ਸਭ ਆਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਸਰਬੇ ਜਾਚਕ ਤੂੰ ਪ੍ਰਭ ਦਾਤਾ।
ਵਿਸਰਾਮ ਹੀ ਲਾਈ ਜੰਨਾ ਠਮਕ ਤੇ ਵੀ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣਾ ਵਿਚਾਰ, ਇੰਜ ਚੱਲਦਾ ਤੂੰ। ਤੂੰ ਸਿੱਧਾ ਉੱਥੇ ਰੁਕ, ਸਰਬੇ ਜਾਚਕ ਤੂੰ ਪ੍ਰਭ ਦਾਤਾ, ਇੱਥੇ ਜ਼ਿਆਦਾ ਰੁਕ।
ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕੋਟ 33 ਜਾਚੈ ਪ੍ਰਭ ਨਾਇਕ, ਦੇ ਦੇ ਟੋਟ ਨਾਹੀ ਭੰਡਾਰ।
ਦੇ ਦੇ ਤੋਟ ਨਹੀਂ ਭੰਡਾਰ।
ਉਂਦੈ ਭਾਂਡੈ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਭਰੈ ਨਿਹਾਰ।
ਯਮਕ ਵੀ ਲਾਵੇ ਤੇ ਐਨ ਮਿਹਨਤ ਕੀਤੀ ਹੋਵੇ ਨਾ, ਫੇਰ ਲੱਗਦੀਆਂ ਹੁੰਦੀਆਂ ਯਮਕਾਂ। ਉਂਦਾ ਭਾਂਡਾ ਕਛ ਨਾ ਸਮਾਵੈ, ਇੱਥੇ ਵਿਸਰਾਮ। ਸੀਧਾ ਅੰਮ੍ਰਿਤ ਪਰੈ ਨਿਹਾਰ, ਸੀਧਾ ਤੇ ਯਮਕ ਲੱਗ ਗਈ।
ਸਿੱਧ ਸਮਾਧੀ ਅੰਤਰ ਜਾਚੈ।
ਸਮਾਧੀ ਕਹਤਾ, ਸਮਾਧੀ ਤਦੇ ਨਾਲ ਬੋਲਣਾ, ਸਿੱਧ ਸਮਾਧੀ ਅੰਤਰ ਜਾਚੈ ਹੈ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵਹਿ ਪ੍ਰਕਾਰ। ਵੱਡੇ ਭਾਗ ਗੁਰ ਸੇਵਹਿ ਆਪਣਾ, ਭੇਦ ਭੇਦ ਨਾਹੀ ਗੁਰਦੇਵ ਮੁਰਾਰ। ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝਹਿ ਅੰਤਰ ਸ਼ਬਦ ਵਿਚਾਰ। ਆਬ ਤਬ ਅਵਰ ਨ ਮਾਗੋ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ।
ਨਿਰੰਜਨ ਕਹਿ ਦਿੰਦਾ ਤੂੰ, ਨਿਰੰਜਨ। ਸਿਹਾਰੀ ਵੀ ਛੱਡ ਜਾਂਦਾ ਤੇ ਨੰਨਾ ਵੀ ਛੱਡ ਜਾਂਦਾ ਦੂਜਾ। ਨਿਰੰਜਨ, ਨੰਨੇ ਦੀ ਸਿਹਾਰੀ, ਨਿਰੰਜਨ।
ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮਾਗੈ, ਹਰ ਜਸ ਦੀਜੈ ਕਿਰਪਾ ਧਾਰ।
ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਬਡਾਈ। ਰਹਾਉ।
ਐ ਜੀ ਬਹੁਤੇ ਭੇਖ ਕਰਹਿ ਭਿਖਿਆ ਕਉ, ਕੀਤੇ ਉਦਰ ਭਰਨ ਕੈ ਤਾਈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਐ ਜੀ ਇੱਥੇ ਯਮਕ, ਬਹੁਤੇ ਭੇਖ ਕਰਹਿ ਇੱਥੇ ਠਮਕ, ਭਿਖਿਆ ਕਉ ਇੱਥੇ ਵਿਸਰਾਮ ਹੈ, ਕੀਤੇ ਇੱਥੇ ਯਮਕ ਹੈ, ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਐ ਜੀ ਕਾਲ ਸਦਾ ਸਿਰ ਉਪਰ ਠਾਢੇ, ਜਨਮ ਜਨਮ ਵੈਰਾਈ। ਐ ਜੀ ਇੱਥੇ ਯਮਕ ਹੈ, ਕਾਲ ਇੱਥੇ ਵੀ ਥੋੜਾ ਠਹਿਰਾ ਦੇਣਾ ਹੈ। ਸਦਾ ਸਿਰ ਉੱਪਰ ਠਾਢੇ ਇੱਥੇ ਵਿਸਰਾਮ ਹੈ, ਜਨਮ ਜਨਮ ਵੈਰਾਈ। ਸਤਿਗੁਰ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋ ਨ ਸਾਕੈ, ਦੂਤ ਨ ਸਕੈ ਸੰਤਾਈ। ਦੂਤ ਨ ਸਕੈ ਸੰਤਾਈ, ਥੋੜਾ ਜਿਹਾ ਕਸ ਕੇ ਉਚਾਰਨ ਬੋਲ ਕਰਨਾ ਹੈ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦ੍ਰਿੜਹੁ ਨਾਮੇ ਲਿਵ ਲਾਵਹੁ, ਸਤਿਗੁਰ ਤੇ ਟੇਕ ਟਿਕਾਈ। ਦ੍ਰਿੜਹੁ ਉਚਾਰਨ ਕਰਨਾ ਇੱਥੇ, ਦ੍ਰਿੜਹੁ ਨਹੀਂ ਕਹਿਣਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ। ਮੰਮੇ ਦੇ ਹਲੰਤ ਨਹੀਂ ਹੈ, ਤੁਮਾਰੀ ਪਾਠ ਹੈ। ਐ ਜੀ ਭਾਗ ਭਰੇ, ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ।
ਭਾਗ ਭਰੇ, ਭੱਜ ਕੇ ਪਈ।
ਹਾਂਜੀ, ਭਾਗ ਭਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਾਨ ਆਈ। ਕਰ ਕਿਰਪਾ ਗੁਰ ਦਰਸ ਦਿਖਾਵਹੁ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮਾਗੋ ਕਿਛ ਰਹੈ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।